ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ YouTube channel Brar Jersey Farm Jaito ਦੇ। ਸਭ ਤੋਂ ਪਹਿਲਾਂ ਵੀਰੇ, ਜਿਹੜੇ ਚੰਗੀਆਂ ਗਾਵਾਂ ਤੇ ਜਰਸੀ ਵੱਛੀਆਂ ਲੈਣੀ, ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਪਿੰਡ ਆਪਣਾ ਜੈਤੋ, ਜ਼ਿਲ੍ਹਾ ਫਰੀਦਕੋਟ ਜੀ। ਅੱਜ ਬਾਈ ਦੂਜਾ ਸੂਆ, ਤਾਜੀ ਸੂਈ ਵੈੜ ਆ, ਜਰਸੀ ਵੈੜ ਆ, ਵੱਡੇ ਕੱਦ ਕਾਠ ਵਾਲੀ, ਪੰਜਾਬ ਵਾਲੀ ਜੀ। ਜੇਰ ਅਜੇ ਪੈਣੀ ਆ। ਚਵਾਈ ਇੱਕ ਨੰਬਰ ਆ ਬਈ, ਠੰਡੀ ਸੀਲ ਪੂਰੀ ਆ। ਇਹਦਾ ਪਤਾ ਚੈੱਕ ਕਰ ਲਓ ਬਈ ਧਾਰਾਂ ਜੀ। ਬਹੁਤ ਸੋਹਣੀ ਚਵਾਈ ਆ ਵੀਰੇ ਵੈੜ ਦੀ। ਜੇਰ ਅਜੇ ਪੈਣੀ ਆ ਜੀ। ਜਿਹਨੇ ਵੀ ਲੈਣੀ ਆ ਵੀਰੇ, ਨੰਬਰ ਆਪਣਾ ਸਤਾਨਵੇਂ ਅੱਠ ਇੱਕ ਅੱਠ ਪੰਦਰਾਂ ਇੱਕ ਪੰਜਾਹ ਜੀ। ਤੇ ਵੈੜ ਦੀ ਚੈੱਕ ਕਰੋ ਜੀ, ਪੂਰੇ ਵੱਡੇ ਕੱਦ ਕਾਠ ਵਾਲੀ ਪੰਜਾਬ ਵਾਲੀ ਜਰਸੀ ਹੈ ਜੀ। ਪਲੂਣ ਨੇ ਅਠਾਰਾਂ ਲੀਟਰ ਦੁੱਧ ਪਾਇਆ ਜੀ, ਵੀਹ ਤੋਂ ਪਲੱਸ ਦੁੱਧ ਪਾਊਗੀ ਜੀ। ਤੇ ਇੱਕ ਵਾਰ ਦੁਬਾਰਾ ਬੇਨਤੀ ਕਰਦੇ ਹਾਂ ਬਈ, ਜਿਹਨੇ ਵੀ ਜਰਸੀ ਵੈੜ ਜਾਂ ਜਰਸੀ ਵੱਛੀਆਂ ਲੈਣੀਆਂ, ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ ਦੋਸਤੋ।